ਲਓ ਜੀ, ਇਹ ਸਰਕਾਰ ਗੱਡੀ ਚਲਾ ਰਹੀ ਹੈ। ਇਹ ਸਾਡਾ ਐਲੀ ਹੈ, ਛੋਟਾ ਭਰਾ G ਖਾਨ, ਕਮਾਲ ਦਾ ਕਲਾਕਾਰ ਹੈ, ਬਹੁਤ ਪਿਆਰਾ ਰੂਹ। ਅਸਲ 'ਚ ਜਿਹੜੀ ਗਾਇਕੀ ਹੈ ਨਾ,
ਜੀ ਬਾਈ।
ਮਤਲਬ ਜਿਹੜੀ ਧੁਰ ਅੰਦਰ ਤੱਕ ਜਾਂਦੀ ਹੈ, ਉਹਦੀ ਇੱਕ ਤਰਜ਼ ਹੁੰਦੀ ਹੈ ਤੇ ਉਹਦਾ ਇੱਕ ਸੰਗੀਤ ਹੁੰਦਾ ਹੈ।
ਜੀ ਬਾਈ। ਜੀ ਬਾਈ।
ਜਿਹੜੀ ਅਜੋਕੇ ਯੁੱਗ 'ਚ ਜਿਹੜਾ ਐਲਗੋਰਿਦਮ ਹੈ ਨਾ, ਵੀ ਇਕੱਲੀ ਬੀਟ ਲਾ ਕੇ ਗਾਤਾ ਤੇ ਪੈਸੇ ਵੀ ਕਮਾ ਸਕਦੇ ਹੋ, ਤੁਸੀਂ ਮਸ਼ਹੂਰ ਵੀ ਹੋ ਸਕਦੇ ਹੋ, ਪਰ ਤੁਸੀਂ ਬਹੁਤ ਚਿਰ ਮਸ਼ਹੂਰ ਨਹੀਂ ਰਹਿ ਸਕਦੇ ਕਿਉਂਕਿ ਇੱਕ ਜਿਹਾ ਕੱਪੜਾ ਪਾਇਆ ਨਹੀਂ ਜਾ ਸਕਦਾ, ਤੁਸੀਂ ਬਦਲਦੇ ਹੋ, ਇੱਕ ਜਿਹਾ ਭੋਜਨ ਨਹੀਂ ਖਾਂਦੇ।
ਹਾਂਜੀ। ਹਾਂਜੀ। ਜੀ। ਹਾਂਜੀ ਬਾਈ। ਹਾਂਜੀ ਬਾਈ, ਇਹ ਜੀ। ਜੀ ਬਾਈ।
ਰੈਪ ਦੀ ਕੋਈ ਤਰਜ਼ ਨਹੀਂ ਹੁੰਦੀ, ਰੈਪ ਅਬਿਊਜ਼ਿਵ ਲੈਂਗੁਏਜ ਹੁੰਦਾ ਔਰ ਤਾਨੇ ਮਿਹਣੇ, ਜਿੱਦਾਂ ਇੱਕ ਦੂਜੇ ਨੂੰ ਤਾਨੇ ਮਾਰ ਕੇ ਕਿਸੇ ਬਾਰੇ ਬੋਲਤਾ ਇਨਡਾਇਰੈਕਟਲੀ, ਤੇ ਉਸ ਉਹਨੂੰ ਉਹ ਸੰਗੀਤ ਦੀ ਜਿਹੜੇ ਸਾਡਾ ਇੰਡਸ ਵੈਲੀ ਦਾ ਜਿਹੜਾ ਇਹ ਇਸ ਸਾਡੇ ਵਤਨ ਦਾ ਜਿਹੜਾ ਸੰਗੀਤ ਹੈ, ਉਹ ਸੰਗੀਤ ਹੈ ਨਹੀਂ।
ਹਾਂਜੀ। ਹੂੰ। ਜੀ ਬਾਈ।
ਦੇਖੋ, ਜੇ ਅਸੀਂ ਕੱਲੀ ਪੱਛਮੀ ਬੀਟ ਤੇ ਗਾਤਾ, ਇਹ ਸਾਡੀ ਪ੍ਰਾਪਤੀ ਨਹੀਂ ਹੈਗੀ, ਇਹ ਉਹਨਾਂ ਦੀ ਪ੍ਰਾਪਤੀ ਹੈ ਜਿਨ੍ਹਾਂ ਨੇ ਉਹ ਬੀਟ ਸਾਡੇ ਅੰਦਰ ਵਾੜਤੀ।
ਹਾਂਜੀ।
ਸਾਡੀ ਪ੍ਰਾਪਤੀ ਤਾਂ ਤਾਂ ਹੈ ਜੇ ਅਸੀਂ ਤਿਰਗੜ ਲਾ ਕੇ ਫਿਰ ਕਿਤੇ ਤਬਲੇ ਦੀ ਤਾਨ ਆਉਂਦੀ ਹੈ, ਕਿਤੇ ਢੋਲ ਦੀ ਤਿਰਗੜ ਆਉਂਦੀ ਹੈ,
ਵਾਹ, ਬਹੁਤ ਵੱਡੀ ਗੱਲ।
ਜੀ।
ਕਿਤੇ ਹਾਰਮੋਨੀਅਮ ਦਾ ਪੀਸ ਆਉਂਦਾ, ਕਿਤੇ ਸੰਤੂਰ ਆਉਂਦਾ, ਕਿਤੇ ਮੰਡੋਲੀਅਨ ਵੱਜਦਾ, ਕਿਤੇ ਤੁਣਕਾ ਖੜਕਦਾ।
ਜੀ। ਜੀ ਬਾਈ। ਜੀ। ਜੀ ਬਾਈ।
ਤੋ ਚਲੋ, ਕਈ ਵਾਰੀ ਜਿਹੜੀ ਬਾਰਾਂ ਤੋਂ ਪੰਦਰਾਂ ਸਾਲ ਦੇ ਬੱਚੇ ਨਾ, ਉਹ ਇੰਟਰਨੈਟ ਤੇ ਇਸ ਤਰ੍ਹਾਂ ਦੀ ਫੜਾਂ ਤੇ ਗੱਪਾਂ ਨੂੰ ਪਸੰਦ ਕਰਦੇ ਆ, ਬਟ ਜਦੋਂ ਬਾਈ ਟੱਪਦੇ ਆ ਨਾ, ਜਦੋਂ ਅਕਲ ਜਾੜ ਰਾਹ ਫੜਦੀ ਹੈ, ਫਿਰ ਬੰਦੇ ਨੂੰ ਪਤਾ ਲੱਗਦਾ ਸੰਗੀਤ ਕੀ ਹੈ।
ਹਾਂਜੀ। ਹਾਂਜੀ। ਜੀ। ਹਾਂਜੀ।
ਵਾਹ।
ਤੋ ਇੰਟਰਨੈਟ ਤੇ ਜ਼ਿਆਦਾ ਬੱਚੇ ਹੁੰਦੇ ਆ ਤੇ ਬਹੁਤ ਬੱਚਿਆਂ ਨੂੰ ਇਸ ਤਰ੍ਹਾਂ ਦਾ ਪ੍ਰਭਾਵ ਹੋ ਜਾਂਦਾ ਕਿ ਪਤਾ ਨਹੀਂ ਇਹੀ ਬਹੁਤ ਵੱਡੀ ਗੱਲ ਹੈ ਤੇ ਇਹ ਸੰਗੀਤ ਹੈ, ਇਹ ਵਿਰਾਸਤੀ ਸੰਗੀਤ ਨਹੀਂ।
ਹਾਂਜੀ ਬਾਈ। ਜੀ। ਹੂੰ।
ਔਰ ਕਹਿੰਦੇ ਜੇ ਤੁਸੀਂ ਆਪਣਾ ਅਤੀਤ ਭੁੱਲ ਜਾਓ ਨਾ, ਭਵਿੱਖ ਗੋਲੇ ਨਾਲ ਉਡਾ ਦਿੰਦਾ।
ਹਾਂਜੀ, ਇਹ ਤਾਂ ਹੈ।
ਤੇ ਇਸ ਕਰਕੇ ਮੈਨੂੰ ਲੱਗਦਾ ਵਿਰਾਸਤੀ ਚੀਜ਼ਾਂ ਜਿਹੜਾ ਛੱਡ ਗਿਆ ਨਾ, ਉਹ ਬਹੁਤਾ ਚਿਰ ਚੱਲ ਨਹੀਂ ਸਕਦਾ, ਕਿਉਂਕਿ ਜੜ ਤਾਂ ਚਾਹੀਦੀ ਹੈ ਨਾ।
ਜੀ।
ਜੇ ਜੜ ਹੀ ਛੱਡ ਗਏ, ਹਵਾ 'ਚ ਕਿੰਨਾ ਕੁ ਚਿਰ ਸਬਜ਼ੀਆਂ ਮਤਲਬ ਬੀਜੋਗੇ ਤੇ ਉਗਾਓਗੇ?
ਜੀ ਬਾਈ। ਹਾਂਜੀ ਬਾਈ, ਸਹੀ ਹੈ ਜੀ, ਸਹੀ ਹੈ।
G ਖਾਨ, ਕਮਾਲ ਆ ਤੂੰ।
ਬਾਈ ਬਾਈ ਤੁਹਾਡਾ ਜੀ ਬਾਈ।
ਫਤਿਹ ਸਾਡੀ ਗੈਰੀ ਸੰਧੂ ਨੂੰ ਵੀ, ਮੁੰਡਾ ਤਰਾਸ਼ਿਆ ਸਾਡਾ।
ਵਾਹ। ਜੀ।
ਲਵ you always. ਪ੍ਰਮਾਤਮਾ ਕਰੇ ਸਾਡੀ ਸਾਡੇ ਲਾਇਕ ਕੋਈ ਸੇਵਾ ਹੋਵੇ, ਆਵਾਜ਼ ਹੀ ਮਾਰ ਦਿਓ,
ਅਰੇ ਬਾਈ, ਤਾਂ ਤੁਹਾਡਾ ਹੱਥ ਹੀ ਬਹੁਤ ਚਾਹੀਦਾ ਜੀ।
ਪੂਰੀ ਕਿਤਾਬ ਹੀ ਲਿਖ ਦਾਂਗੇ ਤੁਹਾਡੇ ਲਈ। ਜਿਉਂਦੇ ਰਹੋ ਸ਼ੇਰੋ।
Thank you.